ਦੇਖੋ, ਇਹ ਮੈਡਮ ਸਾਹਿਬ ਦਾ ਅੱਜ ਫਸਟ ਟਾਈਮ ਤੇ ਦੇਖੇ ਇਹਨਾਂ ਨੂੰ। ਉਹ ਥਾਣੇਦਾਰ ਸਾਹਿਬ ਸੇ ਅਸੀਂ ਤੀਜੀ ਚੌਥੀ ਵਾਰ ਆ ਰਹੇ ਸੀ, ਸਾਡੇ ਵਾਸਤੇ ਠੀਕ ਹੈ।
ਤੇ ਕਿਵੇਂ ਦਾ ਰਿਸਪੌਂਸ ਲੱਗਿਆ ਜੀ? ਸਟਾਫ ਦੀ ਨੇਚਰ ਕਿੱਦਾਂ ਦੀ ਲੱਗੀ ਜੀ?
ਵਧੀਆ ਜੀ, ਵਧੀਆ, ਵਧੀਆ, ਠੀਕ।
ਠੀਕ ਲੱਗਿਆ, ਠੀਕ ਹੈ ਜੀ। ਅਸੀਂ ਇੱਥੇ ਆਏ ਹਫ਼ਤੇ ਆਉਂਦੇ ਜੀ, ਆਏ ਹਫ਼ਤੇ
ਪਹਿਲਾਂ ਵੀ ਆਉਂਦੇ ਰਹਿੰਦੇ, ਠੀਕ ਹੈ ਜੀ, ਬਹੁਤ ਵਧੀਆ।
ਕੀ ਕਹਿ ਰਹੇ ਜੀ?
ਆਉਂਦੇ
ਹਾਂਜੀ, ਠੀਕ ਹੈ ਜੀ, ਸਭ ਠੀਕ ਹੈ। ਤੇ ਜੋਗਿੰਦਰ ਸਾਹਿਬ ਸਾਡੇ ਲੋਕਲ ਹੈ ਤਾਂ ਠੀਕ ਹੈ, ਪਹਿਲਾਂ ਵੀ ਆਉਂਦਾ।
ਇੱਧਰ। ਤੁਹਾਡੇ ਕਹਿਣ ਤੋਂ ਪਹਿਲਾਂ ਹੀ ਥਾਣੇਦਾਰ ਸਾਹਿਬ ਨੂੰ ਕਹਿੰਦੇ ਵੀ ਜੀ ਵਰਦੀ ਪਾਈ ਵੀ ਨਾ ਇਹ ਪਬਲਿਕ ਦੀ ਭਲਾਈ ਵਾਸਤੇ। ਮੈਂ ਫੌਜੀ ਬੰਦਾ ਜੀ, ਉਹ ਮੈਂ ਤੁਹਾਡੇ ਕਹਿਣ ਤੇ ਮਿਲੇ ਗਿਆ ਜੀ ਇਹ ਗੱਲ ਮੈਂ ਉਹਨਾਂ ਨੂੰ ਬਿਲਕੁਲ ਠੀਕ ਲੱਗਿਆ ਜੀ। ਸਾਡਾ ਤਾਂ ਆਏ ਹਫ਼ਤੇ ਚੱਕਰ ਹੁੰਦਾ ਇੱਥੇ।
ਤੁਸੀਂ ਜਾਣਦੇ ਹੋ ਕੋਡ ਆਫ ਕੰਡਕਟ ਲੱਗ ਗਿਆ ਹੈਗਾ ਤੇ ਇਕੱਲੇ ਇਕੱਲੇ ਥਾਣੇ 'ਚ ਅਸੀਂ ਤੁਹਾਡੇ ਰਾਹੀਂ ਵੀ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਜਿੰਨੇ ਵੀ ਅਸੀਂ ਡਰਾਈਵ ਸ਼ੁਰੂ ਕੀਤੀ ਹੈ ਕਿ ਜਿੰਨੇ ਵੈਪਨਸ ਹੈਗੇ ਆ ਉਹ ਡਿਪੋਜ਼ਿਟ ਕਰਾਉਣੇ ਆ ਅਸੀਂ ਅ, ਜਲਦੀ ਤੋਂ ਜਲਦੀ, ਤੇ ਜਿਹੜੇ ਹਥਿਆਰ ਆ ਜਮ੍ਹਾਂ ਕਰਾਵਾਂਗੇ ਥਾਣਿਆਂ ਵਿੱਚ ਜਾਂ ਜਿੱਥੇ ਵੀ ਕਿਸੇ ਨੇ ਕਰਾਉਣੇ ਗਨ ਹਾਊਸ ਦੇ ਵਿੱਚ। ਤੇ ਜਿਹੜੇ ਟਰਬਲ ਮੇਕਰ ਹੈਗੇ ਆ, ਜਿਹੜੇ ਕੋ ਅ, ਕੋਈ ਮਿਸਕ੍ਰੀਐਂਟਸ ਹੈਗੇ ਆ, ਕੁਝ ਸ਼ਰਾਰਤ ਕਰ ਸਕਦੇ ਆ, ਉਹਨਾਂ ਦੀ ਪਛਾਣ ਕਰ ਰਹੇ ਆ ਤੇ ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਤੇ ਜੋ ਵੀ ਪ੍ਰੀਵੈਂਟਿਵ ਐਕਸ਼ਨ ਜਾਂ ਪ੍ਰੀਵੈਂਟਿਵ ਮੈਜਰ ਜਿਹੜੇ ਹੈਗੇ ਅਸੀਂ ਲਵਾਂਗੇ। ਇਸ ਤੋਂ ਇਲਾਵਾ ਕੋਈ ਵੀ ਆਹ ਜਿਹੜੀਆਂ ਅ, ਸਰਪੰਚੀ ਦੀਆਂ ਚੋਣਾਂ ਹੈਗੀਆਂ, ਉਹਨਾਂ ਦੇ ਵਿੱਚ ਕੋਈ ਵੀ ਇਦਾਂ ਦਾ ਕੋਈ ਅ, ਮਾੜਾ ਅਨਸਰ ਸਿਰ ਨਾ ਚੁੱਕ ਸਕੇ, ਉਹ ਉਹਦੇ ਲਈ ਅਸੀਂ ਪਹਿਲਾਂ ਹੀ ਤਿਆਰੀ ਕਰ ਰਹੇ ਹਾਂ ਜੀ, ਇਸ ਕਰਕੇ ਵਿਜ਼ਿਟ ਕਰ ਰਹੇ ਹਾਂ ਜੀ।
ਕਿਹੜੇ ਕਿਹੜੇ ਥਾਣੇ ਸਰ ਕਵਰ ਹੋ ਚੁੱਕੇ ਹੈ?
ਜੀ ਅ, ਥਾਣੇ ਤਾਂ ਹੁਣ ਸਾਰੇ ਕਰਾਂਗੇ ਜੀ ਸਬ ਡਿਵੀਜ਼ਨ ਦੇ, ਠੀਕ ਹੈ, ਤੇ ਚੱਲ ਰਿਹਾ ਜੀ ਅਸੀਂ ਪ੍ਰੋਸੀਜਰ ਲਿਖਤੀ ਪੜਤੀ ਵੀ ਤੇ ਵੈਸੇ ਵੀ ਅਸੀਂ ਕਰ ਰਹੇ ਹਾਂ ਜੀ। ਇਹ ਇੱਕ ਬ- ਬਹੁਤ ਜਿੱਦਾਂ ਕਹਿ ਲਓ ਜੀ ਕਿ ਸਾਡੇ ਲਈ ਮਾਣ ਦੀ ਗੱਲ ਹੈ ਸਾਰੇ ਸਟੇਟ ਲਈ ਔਰ ਸਾਡੀ ਆਰਗੇਨਾਈਜੇਸ਼ਨ ਲਈ ਕਿ ਅਸੀਂ ਅ, ਪੂਰੇ ਇੰਡੀਆ ਦੇ ਵਿੱਚ ਅੱਠ ਰੈਂਕਿੰਗ ਹੈਗੀ ਔਰ ਪੰਜਾਬ ਦੇ ਵਿੱਚ ਇੱਕ ਨੰਬਰ ਤੇ, ਤੇ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਜੀ ਇੱਥੇ। ਤੇ ਮਾਣਯੋਗ ਐਸਐਸਪੀ ਸਾਹਿਬ ਆ, ਡੀਜੀਪੀ ਸਾਹਿਬ ਨੇ ਮੁਬਾਰਕਾਂ ਵੀ ਦਿੱਤੀਆਂ ਹੈਗੀਆਂ ਤੇ ਇਹ ਸਾਰਾ ਅ, ਸਾਨੂੰ ਬੜੀ ਵਧੀਆ ਫੀਲ ਹੋ ਰਿਹਾ ਜੀ।
ਜੈ ਹਿੰਦ ਜੀ। ਮੈਂ ਇੰਸਪੈਕਟਰ ਜਤਨ ਕਪੂਰ, ਐਸਐਚਓ ਥਾਣਾ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ। ਮੈਂ ਸਾਰੇ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਜੋ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਥਾਣਾ ਕੀਰਤਪੁਰ ਸਾਹਿਬ ਨੂੰ ਪੰਜਾਬ ਵਿੱਚ ਨੰਬਰ ਇੱਕ ਥਾਣਾ ਤੇ ਪੂਰੇ ਇੰਡੀਆ ਵਿੱਚ ਅੱਠ ਨੰਬਰ ਥਾਣੇ ਘੋਸ਼ਿਤ ਕੀਤਾ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਸਪੈਸ਼ਲੀ ਸਾਡੇ ਡੀਜੀਪੀ ਸਾਹਿਬ, ਐਸਐਸਪੀ ਰੂਪਨਗਰ ਸ਼੍ਰੀ ਗੁਰਮੀਤ ਸਿੰਘ ਖੁਰਾਣਾ ਜੀ ਤੇ ਸਾਡੇ ਡੀਐਸਪੀ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਗਾਈਡੈਂਸ ਨਾਲ ਅਸੀਂ ਇਹ ਮੁਕਾਮ ਹਾਸਲ ਕੀਤਾ ਹੈ। ਇਹਦੇ ਵਿੱਚ ਕਈ parameters Ministry of Home Affairs ਵੱਲੋਂ ਰੱਖੇ ਗਏ ਸੀਗੇ, ਜਿਨ੍ਹਾਂ ਵਿੱਚੋਂ ਥਾਣੇ ਦੀ ਸਾਫ਼ ਸਫਾਈ, ਜੋ ਪਬਲਿਕ ਨਾਲ ਅਸੀਂ ਡੇਲੀ ਇੰਟਰੈਕਸ਼ਨ ਕਰਦੇ ਹੈਗੇ ਆ, ਪਬਲਿਕ ਦੀ ਕੰਪਲੇਂਟ ਸੁਣਦੇ ਹੈਗੇ ਆ, ਉਹਨਾਂ ਦਾ ਕਿਵੇਂ ਨਿਪਟਾਰਾ ਕੀਤਾ ਜਾਂਦਾ ਹੈ, disposal of cases, cases trace ਕਰਨੇ ਤੇ ਦੀ ਰਿਕਾਰਡ ਦੀ ਸਾਂਭ ਸੰਭਾਲ ਰੱਖਣੀ ਤੇ ਟਾਈਮਲੀ ਡਿਸਪੋਜ਼ਲ, ਇਹ ਸਾਰੀ ਚੀਜ਼ਾਂ ਦੇ ਪੈਰਾਮੀਟਰਸ ਹੈਗੇ ਆ। ਕੁਝ ਹੋਰ ਪੈਰਾਮੀਟਰਸ ਜਿਨ੍ਹਾਂ ਦੇ ਅਕੋਰਡਿੰਗ ਨੰਬਰਿੰਗ ਮਿਲਦੀ ਹੈਗੀ ਹੈ ਤੇ ਉਸ ਦੇ ਅਕੋਰਡਿੰਗ ਇਹ ਅ, ਫੈਸਲਾ ਲਿੱਤਾ ਜਾਂਦਾ ਕਿ ਰੈਂਕਿੰਗ ਦਿੱਤੀ ਜਾਂਦੀ ਹੈ।
ਸੋ ਪਹਿਲਾਂ ਤਾਂ ਮੈਂ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਨੰਬਰ ਇੱਕ ਤੇ ਥਾਣਾ ਆਉਣਾ ਤੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਕੀਰਤਪੁਰ ਸਾਹਿਬ ਜੋ ਪੂਰੇ ਇੰਡੀਆ ਦੇ ਵਿੱਚ ਹੁਣ ਜਾਣਿਆ ਜਾ ਰਿਹਾ ਹੈ। ਸੋ ਬੜੇ ਮਾਣ ਵਾਲੀ ਗੱਲ ਹੈ ਸਾਰੇ ਸ਼ਹਿਰ ਨਿਵਾਸੀਆਂ ਲਈ ਤੇ ਜ਼ਿਲ੍ਹਾ ਰੂਪਨਗਰ ਲਈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅੱਗੇ ਵੀ ਇੱਦਾਂ ਹੀ ਕੰਮ ਕਰਦੇ ਰਹੀਏ ਮਿਹਨਤ ਨਾਲ, ਇਮਾਨਦਾਰੀ ਨਾਲ, ਸੋ that ਅਸੀਂ ਪਬਲਿਕ ਦੀ ਪੂਰੀ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹਾਂ ਕਰੀਏ ਤੇ ਅੱਗੇ ਦੁਬਾਰਾ ਤੋਂ ਹੋਰ ਉੱਪਰ ਨੂੰ ਲੈ ਕੇ ਜਾਈਏ ਅਸੀਂ ਆਪਣੇ ਦੇਸ਼ ਨੂੰ ਤੇ ਆਪਣੇ ਪੰਜਾਬ ਨੂੰ। ਥਾਣਾ ਕੀਰਤਪੁਰ ਸਾਹਿਬ ਨੂੰ ਪੰਜਾਬ ਦੇ ਰੈਂਕ ਨੰਬਰ ਇੱਕ ਲਿਆਉਣ ਦੇ ਵਿੱਚ ਤੇ ਆਲ ਓਵਰ ਇੰਡੀਆ ਦੇ ਵਿੱਚ ਰੈਂਕ ਨੰਬਰ ਅੱਠ ਲਿਆਉਣ ਦੇ ਵਿੱਚ ਸਾਰੀ ਪੰਜਾਬ ਪੁਲਿਸ, ਸਪੈਸ਼ਲੀ ਜੋ ਥਾਣਾ ਕੀਰਤਪੁਰ ਸਾਹਿਬ ਦੀ ਪੁਲਿਸ ਹੋ ਗਈ, ਭਾਵੇਂ ਸਾਡਾ ਕਾਂਸਟੇਬਲ ਹੋਵੇ, ਹੈੱਡ ਕਾਂਸਟੇਬਲ, ਏਐਸਆਈ ਹੋਵੇ ਜਾਂ ਐਸਐਚਓ, ਸਾਰਿਆਂ ਦੀ ਪੂਰਾ ਟੀਮ ਵਰਕ ਰਿਹਾ। ਭਾਵੇਂ ਸਾਡਾ ਸੰਤਰੀ ਹੋਵੇ ਜਾਂ ਸਾਡਾ ਮੁਨਸ਼ੀ ਹੈ, ਸਾਰੇ ਇਨਵੈਸਟੀਗੇਟਿੰਗ ਆਫੀਸਰਸ ਹੋ ਗਏ ਤੇ ਸਾਰਿਆਂ ਨੇ ਪੂਰੀ ਅਹਿਮ ਭੂਮਿਕਾ ਨਿਭਾਈ ਹੈ। ਸਪੈਸ਼ਲੀ ਮੈਂ ਇਹ ਵੀ ਕਹੂੰਗਾ ਕਿ ਇਨਫੈਕਟ ਲੋਕਾਂ ਨੇ ਸਾਡੇ ਨਾਲ ਬਹੁਤ ਕੋਆਪਰੇਸ਼ਨ ਕੀਤੀ ਹੈਗੀ ਹੈ, ਕਿਉਂਕਿ ਪੁਲਿਸ ਇਕੱਲੇ ਕੁਝ ਵੀ ਨਹੀਂ ਕਰ ਸਕਦੀ ਹੈਗੀ, ਇਹ ਤਾਂ ਸਭ ਦਾ ਸਾਥ ਹੁੰਦਾ ਹੈਗਾ ਤੇ ਲੋਕਾਂ ਨੇ ਜੋ ਸਾਡੇ ਨਾਲ ਕੋਆਪਰੇਟ ਕੀਤਾ ਹੈ, ਇਸੇ ਕਾਰਨ ਅਸੀਂ ਉਹਨਾਂ ਦੀ ਪ੍ਰੋਬਲਮਸ ਨੂੰ ਹੱਲ ਕਰ ਸਕੇ ਹਾਂ ਤੇ ਇਸ ਕਰਕੇ ਸਾਨੂੰ ਇਹ ਅਵਾਰਡ ਮਿਲਿਆ ਹੈ। ਸਾਹਿਬ ਤੇ ਡੀਐਸਪੀ ਸਾਹਿਬ ਸਾਨੂੰ ਗਾਈਡ ਕਰਦੇ ਰਹੇ ਅੱਗੇ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਸਟਾਫ ਹੈਗਾ, ਪੁਰਾਣਾ ਸਟਾਫ ਜੋ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰ ਰਿਹਾ ਹੈ, ਸੋ ਦਿਨ ਰਾਤ ਕੰਮ ਕਰਕੇ ਮਿਹਨਤ ਕਰ ਰਹੇ ਹੈ। ਸਾਨੂੰ ਇਨੀਸ਼ੀਅਲੀ ਅਸੀਂ ਇਸ ਚੀਜ਼ ਪਾਸੇ ਧਿਆਨ ਨਹੀਂ ਦਿੱਤਾ ਸੀਗਾ ਕਿ ਅਸੀਂ ਫਸਟ ਨੰਬਰ ਤੇ ਪੰਜਾਬ ਵਿੱਚ ਆ ਜਾਂਗੇ ਜਾਂ ਇਹੋ ਜਿਹੇ ਕੋਈ ਪੈਰਾਮੀਟਰਸ ਵੀ ਹੁੰਦੇ ਆ, ਬਟ ਅਸੀਂ ਤਾਂ ਰੂਟੀਨ ਦੇ ਵਿੱਚ ਕੰਮ ਕਰਨ ਲੱਗੇ ਹੋਏ ਸੀਗੇ, ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਮੇਸ਼ਾ, ਸੋ that ਅਸੀਂ ਲੋਕਾਂ ਦੀ ਜਿੰਨੀ ਮਦਦ ਹੋ ਸਕੇ ਉਨੀ ਕਰੀਏ। ਬਟ ਇਹ ਚਲੋ ਬਹੁਤ ਮੈਂ ਧੰਨਵਾਦੀ ਹਾਂ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਤੇ ਅਗੇਨ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਜੋ ਜਿਨ੍ਹਾਂ ਕਰਕੇ ਸਾਨੂੰ ਇਹ ਅਵਾਰਡ ਮਿਲਿਆ। ਦੇਖਿਆ ਜਾਵੇ ਥਾਣਾ ਕੀਰਤਪੁਰ ਸਾਹਿਬ ਸਾਰੇ ਪੰਜਾਬ ਵਿੱਚ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਕਈ ਸਾਰੇ ਮੇਲੇ, ਕਈ ਤਿਉਹਾਰ ਮਨਾਏ ਜਾਂਦੇ ਹਨ ਤੇ ਅਕਸਰ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤ ਇੱਥੇ ਆਉਂਦੇ ਰਹਿੰਦੇ ਹਨ ਤੇ ਇਸ ਕਰਕੇ ਇਹਦੇ ਵਿੱਚ ਸਾਡੀ ਕਾਫੀ ਪਹਿਲ ਰਹਿੰਦੀ ਹੈਗੀ ਕਿ ਸਾਰਿਆਂ ਨੂੰ ਅਸੀਂ ਪੂਰਾ ਮਾਣ ਆਦਰ ਕਰੀਏ ਤੇ ਵੱਧ ਚੜ੍ਹ ਕੇ ਅਸੀਂ ਉਹਨਾਂ ਦਾ ਸਾਥ ਦਈਏ। ਤੇ ਇਸ ਕਰਕੇ ਜਿਵੇਂ ਆਪਣਾ ਹਰ ਸਾਲ ਹੋਲਾ ਮੁਹੱਲਾ, ਜਿਵੇਂ ਤੁਸੀਂ ਜਾਣਦੇ ਹੋ, ਮਨਾਇਆ ਜਾਂਦਾ ਇੱਥੇ ਤੇ ਵਿਸਾਖੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ ਵਿੱਚ ਦੁਨੀਆ ਆਉਂਦੀ ਹੈਗੀ ਇੱਥੇ ਮੱਥਾ ਟੇਕਣ। ਸ਼੍ਰੀ ਪਤਾਲਪੁਰੀ ਸਾਹਿਬ ਹੋ ਗਿਆ, ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਨ ਸ਼ਾਹ ਜੀ ਤੇ ਹੋਰ ਸਾਰੇ ਗੁਰਦੁਆਰਾ ਸਾਹਿਬ ਜਿੱਥੇ ਲੋਕੀ ਮੱਥਾ ਟੇਕਣ ਆਉਂਦੇ ਹੈਗੇ ਆ। ਤੇ ਇਹ ਬਹੁਤ ਜ਼ਿਆਦਾ ਆਪਣੇ ਪੰਜਾਬ ਵਿੱਚ ਇੰਪੋਰਟੈਂਸ ਰੱਖਦਾ ਹੈਗਾ। ਤੇ ਸਾਡਾ ਇਹ ਮੇਨ ਹੁੰਦਾ ਹੈ ਕਿ ਆਪਾਂ ਲੋਕਾਂ ਦੀ ਸੁਵਿਧਾ ਲਈ ਅਸੀਂ ਮੇਨ ਜਿਵੇਂ ਟ੍ਰੈਫਿਕ ਦਾ ਜਿਵੇਂ ਕਰਨਾ ਹੈਗਾ, ਡਾਇਵਰਜਨਸ ਤੇ ਟਾਈਮ ਟੂ ਟਾਈਮ ਅਸੀਂ ਜਿਵੇਂ ਬਾਹਰੋਂ ਸੰਗਤਾਂ ਆ ਰਹੀਆਂ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕਿਸੇ ਦਾ ਐਕਸੀਡੈਂਟ ਹੋ ਗਿਆ, ਪਤਾਲਪੁਰੀ ਸਾਹਿਬ ਲੋਕੀ ਦੂਰੋਂ ਮੱਥਾ ਟੇਕਣ ਆਉਂਦੇ ਹੈਗੇ ਆ, ਕੋਈ ਚੀਜ਼ਾਂ ਕੋਈ ਉੱਥੇ ਅਕਸਰ ਚੋਰ ਬਾਹਰੋਂ ਆ ਜਾਂਦੇ ਹੈਗੇ ਆ ਚੋਰੀ ਕਰਨ ਲਈ, ਤਾਂ ਅਸੀਂ ਉਹਨਾਂ ਉਸ ਉਹਨਾਂ ਨੂੰ ਨੱਥ ਪਾਉਣੀ ਹੁੰਦੀ ਹੈ। ਤੇ ਮਿਸਿੰਗ ਪਰਸਨਸ ਅਕਸਰ ਇੱਥੇ ਮਿਲ ਜਾਂਦੇ ਆ, ਕੋਈ ਡਿਪਰੈਸ਼ਨ ਦੇ ਮਰੀਜ਼ ਹੁੰਦੇ ਹੈਗੇ ਆ, ਉਹਨਾਂ ਦੀ ਜਿਵੇਂ ਰਿਲੀਜੀਅਸ ਥੋੜ੍ਹੇ ਜਿਹੇ ਨੇੜਤਾ ਹੁੰਦੀ ਹੈ ਤੇ ਇਸ ਕਰਕੇ ਉਹ ਇੱਥੇ ਆ ਜਾਂਦੇ ਧਿਆਨ ਲਗਾਉਣ ਲਈ ਤੇ ਮਿਸਿੰਗ ਹੁੰਦੇ ਹੈਗੇ ਘਰੋਂ, ਤੇ ਉਹਨਾਂ ਨੂੰ ਵੀ ਅਸੀਂ ਲੈ ਕੇ ਆਉਣਾ ਤੇ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਵੱਲ ਭੇਜਣਾ ਵਾਪਸ। ਸੋ ਇਹ ਕਾਫੀ ਚੀਜ਼ਾਂ ਪੈਰਾਮੀਟਰਸ ਹੁੰਦੇ ਹੈਗੇ ਆ। ਸਾਡੀ ਬੜੀ ਬੇਸਿਕ ਇਹ ਰਹਿੰਦੀ ਹੈਗੀ ਕਿ ਅਸੀਂ ਸਾਰੇ ਚੀਜ਼ ਜਿਵੇਂ ਧਾਰ।